ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸੋ ਉਮੀਦ ਕਰਦੇ ਆ ਬਹੁਤ ਵਧੀਆ ਹੋਵੋਗੇ। ਤੇ ਸੋ ਹੁਣ ਆਪਾਂ ਖੜੇ ਆ ਜੀ ਢਗਾਰਾ ਰੋਡ ਦੇ ਉੱਤੇ ਜੀ, ਜਿੱਥੇ ਇਸ ਟਾਈਮ ਇੱਥੇ ਕੰਡਾ ਲੱਗਾ ਹੋਇਆ ਹੈ, ਜਿੱਥੇ ਪਰਚੀ ਅ, ਕੱਟੀ ਜਾਂਦੀ ਹੈ ਰੇਤਾ ਨੂੰ ਲੈ ਕੇ। ਤੇ ਇੱਥੇ ਸਾਨੂੰ ਕੁਝ ਦਿਨ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵੀ ਇੱਥੇ ਜਿਹੜੇ ਰੇਤਾ ਵਾਲੇ ਟਿੱਪਰ ਵਾਲੇ ਆ, ਉਹ ਇੱਥੇ ਆ ਕੇ ਖੜਦੇ ਆ ਤੇ ਖੜ ਕੇ ਜਿਹੜਾ ਸਾਡੇ ਰੋਡ ਦਾ ਜਿਹੜਾ ਨੁਕਸਾਨ ਆ ਉਹ ਹੋ ਰਿਹਾ ਆ। ਤੇ ਸੋ ਅੱਜ ਅਸੀਂ ਇੱਕ ਸਾਰੇ ਆਪਣੇ ਮਹੱਲੇ ਵਾਲਿਆਂ ਨੇ ਤੇ ਪੂਰੇ ਪਿੰਡ ਵਾਲਿਆਂ ਨੇ ਇੱਕ ਮਤੇ ਨੂੰ ਅਸੀਂ ਪ੍ਰਵਾਨਗੀ ਕਰ ਰਹੇ ਆ ਵੀ ਇਸ ਰੋਡ ਦੇ ਉੱਤੇ ਜਿਹੜਾ ਵੀ ਟਿੱਪਰ ਇੱਕ ਮਿੰਟ ਜਾਂ ਡੇਢ ਮਿੰਟ ਤੋਂ ਵੱਧ ਖੜਾ ਰਹਿ ਗਿਆ, ਦੋ ਮਿੰਟ ਤੋਂ ਵੱਧ ਖੜਾ ਰਹਿ ਗਿਆ, ਉਸ ਟਿੱਪਰ ਦੀ ਰੇਤਾ ਦੀ ਜਿਹੜੀ ਪਰਚੀ ਆ ਉਹ ਅਸੀਂ ਕੈਂਸਲ ਕਰ ਦੇਣੀ ਆ। ਰੇਤਾ ਉਹਦਾ ਇੱਥੇ ਸਾਈਡ ਤੇ ਲਾ ਦੇਣਾ ਆ ਤੇ ਪਰਮਾਨੈਂਟਲੀ ਉਸ ਬੰਦੇ ਦੀ ਰੇਤਾ ਜਿਹੜੀ ਹੈਗੀ ਆ ਇੱਥੋਂ ਬੰਦ ਕਰ ਦੇਣੀ ਆ ਉਸ ਗੱਡੀ ਵਾਲੇ ਦੀ। ਅੱਜ ਅਸੀਂ ਵਾਰਨਿੰਗ ਦੇਣ ਲਈ ਇੱਥੇ ਪਹੁੰਚੇ ਆ। ਜਿਹੜੇ ਇੱਕ ਦੋ ਅਹ, ਟਰਾਲੀਆਂ ਵਾਲੇ ਸੀ ਖੜੇ ਸੀ- ਸੀਗੇ ਤੇ ਹੁਣ ਇੱਥੇ ਇੱਕ ਪਿੱਛੇ ਟਿੱਪਰ ਵਾਲਾ, ਇਹਨੂੰ ਦੱਸ ਦਿੱਤਾ ਤੇ ਇਹ ਵੀ ਹੁਣ ਟਿੱਪਰ ਵਾਲਾ ਵੀ ਬੜੀ ਜਲਦੀ ਇੱਥੋਂ ਜਾ ਰਿਹਾ ਆ। ਇਹਨੂੰ ਕਲੀਅਰ ਕਰਤਾ ਬਾਈ ਵੀ ਇੱਥੇ ਕੋਈ ਵੀ ਟਿੱਪਰ ਜਿਹੜਾ ਹੈਗਾ ਇੱਥੇ ਦੋ ਮਿੰਟ ਤੋਂ ਵੱਧ ਸਿਰਫ ਪਰਚੀ ਕਟਾਉਣ ਲਈ ਤੁਸੀਂ ਜਿੱਥੇ ਖੜ ਰਹੇ ਹੋ ਖੜੋ, ਅਦਰਵਾਈਜ਼ ਇਸ ਤੋਂ ਵੱਧ ਕੇ ਤੁਸੀਂ ਇੱਥੇ ਖੜਨਾ ਨਹੀਂ ਹੈਗਾ, ਜਿਹਦੇ ਕਰਕੇ ਸਾਡਾ ਰੋਡ ਦਾ ਨੁਕਸਾਨ ਹੋ ਰਿਹਾ। ਬਹੁਤ ਲਾਗਤ ਦੇ ਨਾਲ, ਬਹੁਤ ਮਿਹਨਤ ਦੇ ਨਾਲ ਇਹ ਰੋਡ ਬਣਿਆ ਜੀ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਰੋਡ ਨੂੰ ਬਰਕਰਾਰ ਰੱਖਿਆ ਜਾਵੇ ਤੇ ਰੋਡ ਤੋੜਿਆ ਟੁੱਟਿਆ ਨਾ। ਤੇ ਇਸ ਕਰਕੇ ਅਸੀਂ ਇਹ ਚੀਜ਼ ਨੂੰ ਪ੍ਰਵਾਨਗੀ ਕੀਤੀ ਆ ਵੀ ਜਿਹੜਾ ਵੀ ਬੰਦਾ ਸਾਨੂੰ ਇਸ ਅ, ਤ- ਢਗਾਰੇ ਤੋਂ ਲੈ ਕੇ ਤਲਵਣ ਵਾਲੇ ਰੋਡ ਤੱਕ ਖੜਾ ਮਿਲ ਗਿਆ, ਜੇ ਤਾਂ ਕਿਸੇ ਦਾ ਕੋਈ ਫਾਲਟ ਆ ਠੀਕ ਹੈ, ਜੇ ਕਿਸੇ ਦਾ ਕੋਈ ਫਾਲਟ ਨਹੀਂ ਹੈਗਾ ਤੇ ਉਸ ਬੰਦੇ ਦੀ ਰੇਤਾ ਜਿਹੜੀ ਹੈਗੀ ਆ ਪਰਮਾਨੈਂਟਲੀ ਅਸੀਂ ਟਰੱਕ ਤੋਂ ਬੰਦ ਕਰਵਾ ਦੇਣੀ ਆ ਤੇ ਉਸ ਬੰਦੇ ਦੀ ਤਲਵਣ ਦੇ ਵਿੱਚ ਐਂਟਰੀ ਆਫ ਕਰ ਦੇਣੀ ਆ ਜੀ। ਕਲੀਅਰ ਗੱਲ ਆ ਜੀ। ਇਸ ਕਰਕੇ ਬੇਨਤੀ ਆ ਵੀ ਜਿੰਨੇ ਵੀ ਟਿੱਪਰ ਵਾਲੇ ਬੰਦੇ ਨੇ ਭਰਾ, ਉਹ ਇੱਕ ਸੁਣ ਲੈਣ ਵੀ ਇੱਥੇ ਓਵਰਲੋਡ ਟਰੱਕ ਜਿਹੜਾ ਭਰਿਆ ਹੋਇਆ ਟਰੱਕ ਆ, ਸੜਕ ਦੇ ਉੱਤੇ ਖੜਾ ਨਹੀਂ ਹੋਣਾ ਚਾਹੀਦਾ। ਬਸ ਇਹੀ ਸਾਡੀ ਬੇਨਤੀ ਆ ਜੀ। ਸੋ ਤੁਹਾਨੂੰ ਦਿਖਾ ਦਈਏ ਸੜਕ ਦੇ ਹਾਲਾਤ। ਹਜੇ ਸੜਕ ਬਚੀ ਹੋਈ ਆ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੜਕ ਦਾ ਕਾਫੀ ਨੁਕਸਾਨ ਹੋ ਸਕੇ, ਤਾਂ ਹੀ ਅਸੀਂ ਅੱਜ ਇਸ ਚੀਜ਼ ਨੂੰ ਨਿਗਰਾਨੀ ਕਰ ਰਹੇ ਹਾਂ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਆ ਇੱਥੇ ਜਿਹੜਾ ਪਾਣੀ ਨਿਕਲ ਨਿਕਲ ਕੇ ਪਾਣੀ ਚੋ ਰਿਹਾ ਹੈਗਾ, ਉਹਦੇ ਕਰਕੇ ਆ ਨੁਕਸਾਨ ਜਿਹੜਾ ਹੈਗਾ ਸੜਕ ਦਾ ਇੱਥੇ ਹੁੰਦਾ ਆ। ਤੇ ਅਸੀਂ ਟਰੱਕਸ ਵਾਲਿਆਂ ਨੂੰ ਵਾਰਨਿੰਗ ਦੇਈ ਜਾ ਰਹੇ ਆ, ਬਾਈ ਤੁਸੀਂ ਇੱਥੇ ਅ, ਪਰਚੀ ਦੇ ਕੋਲ ਨਹੀਂ ਖੜਨਾ ਹੈਗਾ। ਤੇ ਆ ਬਾਈ ਟਰੱਕ ਵਾਲਾ ਜਿਹੜਾ ਹੈਗਾ ਚਲ ਗਿਆ, ਤੁਹਾਨੂੰ ਦਿਖਾ ਦਈਏ ਪਿੱਛੋਂ ਇਹ ਚ ਪਾਣੀ ਚੋਂਦਾ ਕਿਵੇਂ ਆ। ਆਹ ਦੇਖੋ, ਠੀਕ ਹੈ। ਤੇ ਇਹ ਬਾਈ ਹੁਣੀ ਹੁਣ ਤਿੰਨ ਚਾਰ ਟਰੱਕ ਆਏ ਨੇ ਤੇ ਬਾਈ ਉਹਨਾਂ ਨੂੰ ਇੱਕ ਵਾਰੀ ਕਲੀਅਰ ਦੱਸ ਦਈਏ ਵੀ ਜਿਹੜਾ ਵੀ ਟਰੱਕ ਇੱਥੇ ਸਾਨੂੰ ਖੜਾ ਮਿਲ ਗਿਆ ਤੇ ਬਾਅਦ ਚ ਨਾ ਵੀਰੇ ਕੱਲ ਦੱਸੀਂ ਸਾਨੂੰ ਵੀ ਕੋਈ ਗੱਲ ਕਿਵੇਂ ਆ। ਇੱਥੇ ਬਾਈ ਉਹਨਾਂ ਨੂੰ ਗੱਲ ਕਰ ਲਈ। ਬਾਈ ਜੀ ਹੈਲੋ, ਇੱਥੇ ਪਰਚੀ ਕਟਾਉਣ ਲੱਗੇ ਹੋ? ਇੱਥੇ ਟਰੱਕ ਜ਼ਿਆਦਾ ਦੇਰ ਖੜਾ ਨਹੀਂ ਕਰਨਾ ਵੀਰ।
ਬਸ ਮੈਂ ਪਰਚੀ ਕਟਾ ਕੇ।
ਠੀਕ ਆ, ਪਰਚੀ ਕਟਾ ਕੇ ਨਿਕਲ ਜਾਣਾ, ਠੀਕ ਆ, ਓਕੇ, thank you.
ਤੇ ਆਹ ਬੰਦੇ ਆ। ਬਾਈ ਜੀ, ਪਰਚੀ ਕਟਾ ਲਈ? ਕਟਾਉਣੀ ਆ ਜੀ? ਕਟਾ ਲਈ ਆ। ਇੱਥੇ ਹੁਣ ਕੀ ਕਰਨ ਲੱਗੇ ਹੋ?
ਬਿੱਲ ਲੈਣ ਲੱਗੇ।
ਬਿੱਲ ਲੈ ਕੇ ਨਾ ਇੱਥੇ ਟਰੱਕ ਖੜਾ ਨਹੀਂ ਕਰਨਾ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ। ਜਿੰਨਾ ਜੇ ਤੁਹਾਡਾ ਟਰੱਕ ਉਹ ਤੁਹਾਡਾ ਟਰੱਕ ਤੇ ਚੋਂਦਾ ਪਿਆ ਨਾ, ਇਹਨੂੰ ਖੜਾ ਨਹੀਂ ਕਰਨਾ।
ਹਾਂਜੀ।
ਇਹਨੂੰ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕੇ ਤੁਸੀਂ ਇਹਦੇ ਤੋਂ ਨਿਕਲ ਜਾਓ ਭਾਜੀ। ਠੀਕ ਹੈ ਜੀ। ਆ ਤੁਹਾਨੂੰ ਇੱਕ ਵਾਰਨਿੰਗ ਦੇ ਰਿਹਾ, ਜੇ ਸਾਨੂੰ ਬਾਅਦ 'ਚ ਟਰੱਕ ਤੇ ਖੜਾ ਮਿਲ ਗਿਆ ਨਾ ਤੇ ਬਾਅਦ ਵਿੱਚ ਉੱਤੇ ਕਾਰਵਾਈ ਕਰ ਦੇਣੀ ਅਸੀਂ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਆ ਜੀ ਟਰੱਕ ਕਿਵੇਂ ਚੋ ਰਹੇ ਪਾਣੀ ਦੇ। ਆਹ ਟਰੱਕ ਦੇ ਵਿੱਚ ਤਾਂ ਸ਼ਾਇਦ ਮੈਨੂੰ ਲੱਗਦਾ ਇੱਕ ਪਾਣੀ ਹੈ ਹੀ ਨਹੀਂ ਹੈਗਾ। ਆਹ ਨਹੀਂ ਟਰੱਕ ਚੋ ਰਿਹਾ ਤੇ ਆਹ ਦੇਖੋ ਟਰੱਕ ਚੋ ਰਿਹਾ ਪਾਣੀ ਦਾ। ਅਸੀਂ ਡਾਇਰੈਕਟਲੀ ਵਾਰਨ ਕਰਤਾ ਇਹਨਾਂ ਨੂੰ ਵੀ ਭਾਈ ਕੱਲ ਨੂੰ ਨੁਕਸਾਨ ਜਿਹੜਾ ਹੈਗਾ ਆ। ਆਹ ਦੇਖੋ।